ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਇਹ ਸ਼ਲੋਕ ਉਚਾਰਨ ਕੀਤਾ। ਮਹਾਰਾਜ ਆਖਿਆ, ਸ਼ਲੋਕ ਮਹੱਲਾ ਪਹਿਲਾ, ਮੁਸਲਮਾਣੁ ਕਹਾਵਣੁ ਮੁਸਕਲੁ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਮਹਾਰਾਜ ਕਹਿੰਦੇ, ਮੁਸਲਮਾਨ ਕਾਜੀ ਜੀ ਅਖਵਾਉਣਾ ਬੜਾ ਔਖਾ ਹੈ। ਹਾਂ, ਜੇ ਕੋਈ ਇਹੋ ਜਿਹਾ ਹੋਵੇ ਆਪਣੇ ਆਪ ਵਿੱਚ ਤੇ ਫੇਰ ਮੁਸਲਮਾਨ ਅਖਵਾ ਲਵੇ। ਫਿਰ ਅੱਗੇ ਮਹਾਰਾਜ ਜੀਆਂ ਨੇ ਉਦਾਹਰਨ ਦੇ ਕਰਕੇ ਬਾਣੀ ਦੁਆਰਾ ਦੱਸਣਾ ਕੀਤਾ। ਪਾਤਸ਼ਾਹ ਕਹਿੰਦੇ, ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੈ। ਮਹਾਰਾਜ ਕਹਿੰਦੇ, ਜਿਹੜਾ ਆਪਣੇ ਦੀਨ ਨੂੰ ਮਿੱਠਾ ਕਰਕੇ ਮੰਨੇ, ਆਪਣੇ ਮਜ਼ਹਬ ਦੇ ਵਿੱਚ ਪੱਕਾ ਰਵੇ, ਤੇ ਫੇਰ ਮਸਕਲ ਮਾਨਾ, ਮਸਕਲ ਹੁੰਦਾ ਹੈ ਜਿਹਦੇ ਨਾਲ ਲੋਹੇ ਦਾ ਜੰਗਾਲ ਲਾਹੀਦਾ, ਲੋਹੇ ਦਾ।